ਤੁਸੀਂ ਕੀ ਬਣਨਾ?
ਮੈਂ ਸਰ ਜੱਜ ਬਣਨਾ ਹੈ।
ਜੱਜ, Very good.
ਹਾਂਜੀ।
ਇਹ ਫਿਰ ਕਿਵੇਂ ਸੋਚਿਆ ਬੱਚੇ ਨੂੰ ਜੱਜ ਬਣਨਾ?
ਸਰ, ਪਹਿਲਾਂ ਮੈਂ ਆਪਣੀ ਸਕੂਲ ਸਟੱਡੀ ਪੂਰੀ ਕਰੂੰਗੀ। ਪਲੱਸ ਵਨ ਦੇ ਵਿੱਚ ਮੈਂ ਆਰਟਸ ਰੱਖਣੀ ਆ, ਕਿਉਂਕਿ ਉਹਦੇ ਵਿੱਚ ਸੋਸ਼ੈਲਿਟੀ ਹੁੰਦੀ ਆ।
ਹੂੰ ਹੂੰ
ਸੋਸ਼ੈਲਿਟੀ ਦੇ ਵਿੱਚ ਜਿਵੇਂ ਆਪਣੇ ਦੇਸ਼ ਬਾਰੇ ਜਿਵੇਂ ਚੱਲ ਰਿਹਾ, ਉਹ ਹੁੰਦਾ ਏ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰੂੰਗੀ।
ਹੂੰ ਫਿਰ ਤੋਂ ਬਾਅਦ ਆਏ ਫਿਰ ਤੁਸੀਂ ਉਸ ਤੋਂ ਬਾਅਦ ਫਿਰ ਉਧਰੋਂ ਲਾਅ ਲਾਅ ਗ੍ਰੈਜੂਏਟ ਕਰ ਹੂੰ
ਹਾਂਜੀ, ਲੋਅ ਦਾ ਕੋਰਸ। ਉਸ ਤੋਂ ਬਾਅਦ ਬਣੂੰਗੀ।
ਜੱਜ ਬਣ ਜਾਏਗੀ।
ਹਾਂਜੀ, ਮੈਂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ ਹੈ।
Very good, very good. ਕੀ ਨਾਮ ਹੈ?
ਮੇਰਾ ਨਾਮ ਅਰਨਪ੍ਰੀਤ ਕੌਰ।
ਅਰਨਪ੍ਰੀਤ। ਲੈ ਫਿਰ ਹੁਣ ਤੁਸੀਂ ਤਾਂ ਜੱਜ ਬਣ ਜਾਣਾ।
ਹਾਂਜੀ।
ਬੜੇ ਤੁਹਾਡੇ ਕੋਲੇ ਮਸਲੇ ਆਇਆ ਕਰਨਗੇ ਲੋਕਾਂ ਦੇ, ਫਿਰ ਗਰੀਬਾਂ ਦੇ ਹੱਕ 'ਚ ਫੈਸਲੇ ਸੁਣਾਉਣੇ, ਠੀਕ ਹੈ?
ਹਾਂਜੀ।
ਵੀ ਸਹੀ ਇਨਸਾਫ ਹੋਵੇ, ਕੋਈ ਗਲਤ ਬੰਦਾ ਨਾ ਨਾ ਕੋਈ ਮਤਲਬ ਨਾਲੇ ਤਾਂ ਕ੍ਰਾਈਮ ਕਰੇ, ਨਾਲੇ ਉਹਨੂੰ ਸਜ਼ਾ ਨਾ ਮਿਲੇ, ਫਿਰ ਇੱਦਾਂ ਨਹੀਂ ਹੋਣਾ ਚਾਹੀਦਾ ਨਾ।
ਹਾਂਜੀ। ਹਾਂਜੀ।
ਉਸ ਨੂੰ ਜੱਜ ਸਾਹਿਬ ਕਹਿ ਕੇ ਤੁਹਾਨੂੰ ਬੁਲਾਇਆ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ, thank you. ਚਲੋ ਬਹੁਤ। ਕਿਹੜੀ ਕਲਾਸ? ਨਾਈਨਥ। ਹਾਂਜੀ, ਕੀ ਹਾਲ ਚਾਲ? ਠੀਕ ਹੋ? ਕੀ ਪੜ੍ਹ ਰਹੇ ਹੋ? ਜਲਵਾਯੂ ਤੇ ਮੌਸਮ ਵਿੱਚ ਕੀ ਅੰਤਰ ਹੈ? ਅੱਛਾ, ਹੂੰ ਵਰਖਾ ਦੇ ਪ੍ਰਕਾਰ, ਪਰਬਤੀ ਵਰਖਾ, ਚੱਕਰਵਾਤੀ ਵਰਖਾ। ਹੂੰ ਵੈਰੀ ਗੁੱਡ। ਫਰਾਂਸ, ਅੱਛਾ, ਹਿਸਟਰੀ। ਕਿਹੜਾ ਪਿੰਡ ਹੈ ਪਿੱਛੇ?
ਟੁੜਕੀ ਦਾ ਜੀ।
ਕਿੰਨੇ ਕਿਲੋਮੀਟਰ ਹੈ ਇੱਥੋਂ?
ਇੱਕ ਜੀ।
ਇੱਕ। ਤਾਂ ਕਾਹਦੇ ਤੇ ਆਉਣਾ, ਸਾਈਕਲ?
ਨਾ ਜੀ, ਬੱਸ ਤੇ।
ਬੱਸ ਜਿਹੜੀ ਆਮ ਬੱਸ ਹੁੰਦੀ ਆ?
ਹਾਂਜੀ।
ਕੋਈ ਜਾਣ ਵੇਲੇ ਜਾਂ ਆਉਣ ਵੇਲੇ ਦਿੱਕਤ ਹੈ ਨਾ?
ਨਾ ਜੀ।
ਆਪਾਂ ਬੱਸ ਵੈਸੇ ਹੀ ਲਾ ਦਿੰਦੇ ਹਾਂ ਤੁਹਾਡੇ ਪਿੰਡ ਨੂੰ, ਸਕੂਲ ਵੱਲੋਂ ਸਾਰੇ ਪਿੰਡਾਂ ਚੋਂ ਲੈ ਆਇਆ ਕਰੋ ਇਕੱਠੇ ਕਰਕੇ, ਨਾਲ ਛੱਡਿਆ ਕਰੋ, ਹੈ ਨਾ?
ਹਾਂਜੀ।
ਤੇ ਹੁਣ ਜਦੋਂ ਤੁਸੀਂ ਜਾਂਦੇ ਹੋ ਤਾਂ ਬੱਸ ਦੀ ਵੇਟ ਕਰਨੀ ਪੈਂਦੀ ਹੈ?
ਹਾਂਜੀ।
ਕਿੰਨਾ ਚਿਰ?
ਜੀ, ਅੱਧਾ ਘੰਟਾ।
ਅੱਧਾ ਘੰਟਾ। ਫਿਰ ਕੋਈ ਫਿਰ ਲੇਟ ਪਹੁੰਚਦੇ ਹੋ ਘਰੇ, ਹੈ ਨਾ?
ਹਾਂਜੀ।
ਕੋਈ ਨੀ, ਆਪਾਂ ਹੁਣ ਇਹਦਾ ਹੱਲ ਕਰ ਦਾਂਗੇ, ਸਾਰੇ ਸਕੂਲਾਂ ਨੂੰ ਤੇ ਬੱਸਾਂ ਦੇ ਦਾਂਗੇ, ਠੀਕ ਹੈ? ਕੀ ਬਣਨਾ ਵੱਡਾ? ਸੋਚਿਆ ਕੁਛ? ਹਜੇ ਸੋਚਿਆ ਨਹੀਂ? ਵੱਡਾ ਹੋ ਕੇ ਸੋਚ ਲਈ। ਕੋਈ ਕੋਈ ਬੱਚੇ ਨਾਲ। ਹਾਂਜੀ, ਕੋਈ ਬੋਲਣਾ ਚਾਹੁੰਦਾ ਕੁਛ? ਕੁਛ ਕਹਿਣਾ ਕਿਸੇ ਨੇ? ਹੈ ਕੀ ਕਹਿਣਾ? ਹਾਂਜੀ, ਸੰਗਦੇ ਹੋ ਥੋੜ੍ਹੇ ਥੋੜ੍ਹੇ। ਕੋਈ ਨੀ, ਪੜ੍ਹਿਆ ਕਰੋ ਤੁਸੀਂ ਤਾਂ। ਕੀ ਹਾਲ ਹੈ? ਵੈਰੀ। ਕੀ ਪੜ੍ਹਦਾ ਬੱਚੇ? ਇਤਿਹਾਸ ਹੈ ਨਾ? ਅੱਛਾ ਅੱਛਾ ਅੱਛਾ, ਵੰਡ ਸਮਾਜ। ਹੂੰ।
ਗਰੀਬੀ ਤੋਂ ਕੀ ਭਾਵ ਹੈ ਨਾ, ਵਿਆਖਿਆ ਕਰੋ। ਹਜੇ ਤੱਕ ਬੱਚਿਆਂ ਨੂੰ ਸਵਾਲ ਆ ਰਹੇ ਨੇ, ਗਰੀਬੀ ਤੋਂ ਕੀ ਭਾਵ ਹੈ, ਵਿਆਖਿਆ ਕਰੋ। ਹਜੇ ਤੱਕ
ਵਿਆਖਿਆ ਹਾਲੇ ਤੱਕ ਵੀ ਪੂਰੀ ਤਰੀਕੇ ਨਾਲ ਨਹੀਂ ਹੋਈ।
ਗਰੀਬੀ ਤੋਂ ਕੀ ਭਾਵ ਹੈ? ਗਰੀਬੀ ਤੋਂ ਭਾਵ ਹੈ ਜੀਵਨ, ਸਿਹਤ ਤੇ ਕਾਰਜ ਕੁਸ਼ਲਤਾ ਲਈ ਘੱਟੋ ਘੱਟ ਉਪਯੋਗ ਲੋੜਾਂ ਦੀ ਪ੍ਰਾਪਤੀ ਦੀ ਅਯੋਗਤਾ। ਘੱਟੋ ਘੱਟ ਲੋੜਾਂ ਵਿੱਚ ਭੋਜਨ, ਕੱਪੜੇ, ਮਕਾਨ, ਸਿੱਖਿਆ ਸੰਬੰਧਿਤ ਲੋੜਾਂ ਸ਼ਾਮਲ ਹੁੰਦੀਆਂ ਹਨ। ਇਹਨਾਂ ਨਿਊਨਤਮ ਮਨੁੱਖੀ ਲੋੜਾਂ ਨੂੰ ਪੂਰਾ ਨਾ ਹੋਣ ਨੂੰ ਮਨੁੱਖਤਾ ਨੂੰ ਨੁਕਸਾਨ ਹੁੰਦਾ ਹੈ। ਤੇ ਹਜੇ ਤੱਕ ਪੜ੍ਹਾਇਆ ਜਾ ਰਿਹਾ।
ਸੀਐਮ ਸਾਹਿਬ, ਕੋਈ ਇਹਦੇ 'ਚ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਿਲੇਬਸ ਨੂੰ ਬਦਲਿਆ ਜਾਵੇ, ਸਿਲੇਬਸ ਨੂੰ ਅਪਡੇਟ ਕੀਤਾ ਜਾਵੇ?
ਪੋਜ਼ਿਟਿਵ ਸਿਲੇਬਸ ਰੱਖਣਾ ਚਾਹੀਦਾ ਜੋ ਕੰਮ ਆਉਣਾ ਹੈ। ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਆ ਗਿਆ ਤੇ ਸੋ ਸਾਡਾ ਇਤਿਹਾਸ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਕਿਵੇਂ ਸਾਨੂੰ ਆਜ਼ਾਦੀਆਂ ਮਿਲੀਆਂ, ਕਿਵੇਂ ਸਾਨੂੰ ਸ਼ਹੀਦਾਂ ਨੇ ਫਾਂਸੀਆਂ ਦੇ ਰੱਸੇ ਚੁੰਮ ਕੇ ਆਪਣੀਆਂ ਜਵਾਨੀਆਂ ਦੇਸ਼ ਦੇ ਨਾਲ ਲਾ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਤੇ ਕਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਕਿੰਨੀਆਂ ਆਵਾਜ਼ਾਂ ਉਠਾਈਆਂ ਉਸ ਵੇਲੇ ਦੀ ਜ਼ਾਲਮ ਸਰਕਾਰਾਂ ਜਿਹੜੀਆਂ ਸੀ ਉਹਨਾਂ ਦੇ ਖਿਲਾਫ, ਜਾਂ ਰਾਜੇ ਜਿਹੜੇ ਸੀ ਉਹਨਾਂ ਦੇ ਖਿਲਾਫ। ਸੋ ਰੱਟਾ ਸਿਸਟਮ ਜਿਹੜਾ ਉਹ ਬੰਦ ਹੋਣਾ ਚਾਹੀਦਾ। ਬੱਚਿਆਂ ਨੂੰ ਸਿੱਖਿਆ ਦਾ ਇੱਕ ਲੈਵਲ, ਇਸੇ ਕਰਕੇ ਜੀ ਸਿੰਗਾਪੁਰ ਦਾ ਇੱਕ ਪ੍ਰਿੰਸੀਪਲ ਟ੍ਰੇਨਿੰਗ ਸੈਂਟਰ ਹੈ, ਉੱਥੇ ਪੂਰੀ ਦੁਨੀਆ ਤੋਂ ਪ੍ਰਿੰਸੀਪਲ ਜਿਹੜੇ ਨੇ ਉਹ ਆਉਂਦੇ ਨੇ, ਅਸੀਂ ਟੀਚਰਸ ਨੂੰ ਉੱਥੇ ਭੇਜ ਰਹੇ ਹਾਂ। ਬੱਚਿਆਂ ਨੂੰ ਵੀ ਅਸੀਂ ਕਦੇ ਇਸਰੋ ਲੈ ਕੇ ਜਾਂਦੇ ਹਾਂ, ਕਦੇ ਕੀਤਾ ਕਿ ਪ੍ਰੈਕਟੀਕਲ ਨਾਲ ਨਾਲ ਚੱਲੇ, ਸਿਰਫ ਲਿਖਣਾ ਜਾਂ ਗਾਈਡ ਤੋਂ ਯਾਦ ਕਰਨਾ ਇੱਦਾਂ ਦਾ
ਤੁਹਾਡੇ ਤੁਹਾਡੀ ਇੱਕ ਕੈਸਟ ਦੇ ਵਿੱਚ ਵੀ ਸੀ ਕਿ ਉਹ ਉਂਗਲ ਬਣਾਇਆ ਹੈ ਨਾਲ ਜਾ ਕੇ ਜਦੋਂ ਉਹਨੇ ਕਾਪੀ ਕਰਨ ਨੂੰ ਦਿੱਤਾ ਸੀ, ਤਾਂ ਉਹ ਰੱਟਾ ਨਾ ਹੋਵੇ, ਘੱਟੋ ਘੱਟ ਪ੍ਰੈਕਟਿਸ ਜਿਹੜੀ ਚੀਜ਼ਾਂ ਜ਼ਿੰਦਗੀ 'ਚ ਕੰਮ ਆਉਣ।
ਮਾਈਂਡ 'ਚ ਪੜ੍ਹਾਈ ਦਿਮਾਗ 'ਚ ਵੜੇ, ਪੜ੍ਹਾਈ ਲਿਖ ਕੇ ਉਹ ਤੋਂ ਬਾਅਦ ਨੰਬਰ ਆ ਗਏ ਭੁੱਲ ਗਏ, ਇਹ ਨਹੀਂ ਹੋਣਾ ਚਾਹੀਦਾ। ਸੋ ਕਿਉਂਕਿ ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ, ਕੁਛ ਨਾ ਕੁਛ ਸਿੱਖ ਕੇ ਇੱਥੋਂ ਜਾਣ ਇਹ, ਤੇ ਕੁਝ ਜ਼ਿੰਦਗੀ ਜੋ ਵੀ ਇਹਨਾਂ ਨੇ ਬਣਨਾ ਘੱਟੋ ਘੱਟ ਉਸੇ ਮੰਜ਼ਿਲ ਵੱਲ ਵਧਣ। ਬਣਨਾ ਕੁਛ, ਬੱਚੇ ਦਾ ਇੰਟਰਸਟ ਕੁਛ ਹੋਰ ਹੁੰਦਾ ਹੈ, ਮਾਪੇ ਕੁਛ ਹੋਰ ਚਾਹੁੰਦੇ ਨੇ, ਟੀਚਰ ਕੁਛ ਹੋਰ ਪੜ੍ਹਾ ਰਹੇ ਨੇ, ਸੋ ਬੱਚੇ ਨੂੰ ਪਤਾ ਹੀ ਨਹੀਂ ਲੱਗਦਾ ਕਈ ਵਾਰੀ ਕਿ ਕਿੱਧਰ ਜਾਣਾ, ਕੀ ਕਰਨਾ। ਸੋ ਅਸੀਂ ਕਰੀਅਰ ਗਾਈਡੈਂਸ ਜਿਹੜਾ ਉਹਦੇ ਵੱਲ ਵੀ ਕਾਫੀ ਧਿਆਨ
ਖਾਸ ਤੌਰ ਤੇ ਨਾ ਇੱਕ ਚੀਜ਼ ਸੀਐਮ ਸਾਹਿਬ ਹੋਰ ਖਾਸ ਆਉਂਦੀ ਹੈ ਕਿ ਬੱਚੇ ਨੇ ਕਈ ਵਾਰੀ ਉਹ ਸਾਇੰਸ ਕੀਤਾ, ਕਾਮਰਸ ਕੀਤਾ, ਉਹ ਪੜ੍ਹਾਈ ਹੈ, ਪਰ ਬਾਅਦ ਚ ਲੱਗਿਆ ਕਿ ਕੰਮ ਹੀ ਨਹੀਂ ਆਈ, ਤਾਂ ਬੱਚੇ ਨੂੰ ਘੱਟੋ ਘੱਟ ਨੌਵੀਂ ਦਸਵੀਂ ਤੋਂ ਇਹ ਹੋ ਜੇ ਕਿ ਜਾਣਾ ਕਿੱਧਰਲੀ ਸਾਈਡ ਆ, ਉਹ ਚੀਜ਼ ਗਾਈਡਲਾਈਨ ਹੋਵੇ।
ਦਿੰਦੇ। ਇਹ ਐਮੀਨੈਂਸ ਨਹੀਂ ਜੀ, ਸਕੂਲ ਆਫ ਐਮੀਨੈਂਸ ਇਹੀ ਚੀਜ਼ ਹੈ ਕਿ ਬੱਚੇ ਦਾ ਇੰਟਰਸਟ ਪਤਾ ਲੱਗ ਜੇ ਨੌਵੀਂ ਤੱਕ, ਦਸਵੀਂ ਤੱਕ ਕਿ ਉਹ ਕਿੱਧਰ ਜਾਣਾ ਚਾਹੁੰਦਾ। ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਪੜ੍ਹਾਈ ਜਾਓ, ਸਪੋਰਟਸ ਵੱਲ ਜਾਣਾ ਚਾਹੁੰਦਾ ਉਹਨੂੰ ਕੋਚਿੰਗ ਦਿੱਤੀ ਜਾਊ, ਇੰਜੀਨੀਅਰਿੰਗ ਵੱਲ ਜਾਣਾ ਚਾਹੁੰਦਾ। ਇੱਕ ਬੱਚਾ ਪਿਛਲੀ ਕਲਾਸ ਕਲਾਸਰੂਮ 'ਚ ਕਹਿੰਦਾ ਮੈਂ ਚਾਰਟਰਡ ਅਕਾਊਂਟੈਂਟ ਬਣਨਾ, ਫਿਰ ਕਮਰਸ ਦੇ ਪੜ੍ਹਾਉਣੀ ਪੜ੍ਹਾਉਣੀ ਪਊ ਦਸਵੀਂ ਤੋਂ ਬਾਅਦ। ਸੋ ਬੱਚੇ ਦਾ ਇੰਟਰਸਟ ਜੇ ਹੈਗਾ ਵੀ ਮੈਂ ਆਹ ਕਰ ਸਕਦਾ, ਤਾਂ ਮੇਰੇ ਖਿਆਲ 'ਚ ਉਹੀ ਚੀਜ਼ ਉਹਨੂੰ ਪੜ੍ਹਾਉਣੀ ਚਾਹੀਦੀ ਹੈ। ਔਰ ਅਸੀਂ ਹਜੇ ਤੱਕ ਸਾਡੀ ਸਰਕਾਰ ਦੌਰਾਨ ਇੱਕ ਰਿਜ਼ਲਟ ਹੀ ਆਇਆ ਹਜੇ, ਕਿਉਂਕਿ ਮਾਰਚ 'ਚ ਸਰਕਾਰ ਬਣੀ ਸੀ। ਇਸ ਮਾਰਚ ਵਾਲਾ ਰਿਜ਼ਲਟ ਜਿਹੜਾ ਉਹ ਬੈਟਰ ਆਇਆ, ਬਹੁਤ ਬਹੁਤ ਵਧੀਆ ਆਇਆ। ਅਗਲੇ ਰਿਜ਼ਲਟ ਜਿਹੜੇ ਨੇ ਹੋਰ ਜ਼ਿਆਦਾ ਅੱਛੇ ਹੋਣਗੇ। ਟੀਚਰਾਂ ਦੀ ਕੋਈ ਕਮੀ ਨਹੀਂ, ਟੀਚਰਾਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਪਰ ਟੀਚਰਾਂ ਦਾ ਕਾਫੀ ਜ਼ਿਆਦਾ ਟਾਈਮ ਉਹੋ ਜਿਹੇ ਕੰਮਾਂ 'ਚ ਲੰਘ ਜਾਂਦਾ ਸੀ ਜਿਹਨ ਜਿਨ੍ਹਾਂ ਦਾ ਪੜ੍ਹਾਈ ਨਾਲ ਕੋਈ ਸੰਬੰਧ ਹੀ ਨਹੀਂ। ਸੋ ਕੈਂਪਸ ਮੈਨੇਜਰ ਅਸੀਂ ਰੱਖ ਰਹੇ ਹਾਂ, ਸਕੂਲ ਦੀ ਰਖਵਾਲੀ ਕਰਾਂਗੇ। ਇਹ ਸਕੂਲ ਵਿੱਦਿਆ ਦਾ ਮੰਦਰ ਹੈ। ਛੁੱਟੀ ਹੋਣ ਤੋਂ ਬਾਅਦ ਇੱਥੇ ਕੌਣ ਆਉਂਦਾ ਹੈ? ਕਿਤੇ ਇੱਥੇ ਕੋਈ ਕੋਈ ਜੂਏਬਾਜ਼ ਜਾਂ ਕੋਈ ਇੱਥੇ ਨਸ਼ੇ ਵਾਲੇ ਜਾਂ ਕੋਈ ਗਲਤ ਅਨਸਰ ਤਾਂ ਨਹੀਂ ਆਉਂਦੇ ਇੱਥੇ, ਜਿਹੜੇ ਸਕੂਲ ਦੇ ਵਿੱਚ ਕੋਈ ਨਾ ਕੋਈ ਐਦਾਂ ਦੀਆਂ ਚੀਜ਼ਾਂ ਲਿਖ ਜਾਣ ਜਾਂ ਕੋਈ ਬੱਚਿਆਂ ਨੂੰ ਭੜਕਾਉਣ ਵਾਲੀਆਂ ਜਾਂ ਕੋਈ। ਸੋ ਅਸੀਂ ਇਹੀ ਸਾਡਾ ਮਕਸਦ ਹੈ ਕਿ ਆਹ ਜਿਹੜੀ ਪੀੜ੍ਹੀ ਹੈ, ਇਹ ਹੁਣ ਇਸ ਵਕਤ ਇਹਨਾਂ ਦੇ ਜਿਹੜੇ ਦਿਮਾਗ ਨੇ ਕੋਰੇ ਕਾਗਜ਼ ਵਰਗੇ ਨੇ, ਜੋ ਮਰਜ਼ੀ ਲਿਖ ਦਿਓ ਇਹਨਾਂ ਦੇ। ਹੁਣ ਜੇ ਲਿਖ ਦਿੱਤਾ ਜਾਵੇ ਸਕਸੈਸ, ਹੁਣ ਜੇ ਇਹਨਾਂ ਦੇ ਦਿਮਾਗ ਦੇ ਵਿੱਚ ਲਿਖ ਦਿੱਤਾ ਜਾਵੇ ਕਿ ਹਾਰਡ ਵਰਕ ਤੇ ਗਲਤ ਅਨਸਰਾਂ ਤੋਂ, ਗਲਤ ਕੰਮਾਂ ਤੋਂ ਦੂਰ ਰਹਿਣਾ, ਤਾਂ ਇਹ ਪੀੜ੍ਹੀ ਨੇ ਅੱਗੇ ਜਾ ਕੇ ਪੰਜਾਬ ਨੂੰ ਬਹੁਤ ਵੱਡਾ ਇੱਕ ਹੁਲਾਰਾ ਦੇਣਾ ਔਰ ਰੰਗਲੇ ਪੰਜਾਬ ਦੇ ਸਭ ਤੋਂ ਵਧੀਆ, ਸਭ ਤੋਂ ਪੱਕੇ ਰੰਗ ਇਹ।
ਤਾਂ ਰੰਗਲੇ ਪੰਜਾਬ ਦੀ ਜਿਹੜੀ ਗੱਲ ਆ, ਉਹ ਪੰਜਾਬ ਭਰ ਦੇ ਵਿੱਚ ਨਜ਼ਰ ਆ ਰਹੀ ਹੈ।
ਓਕੇ ਬੱਚੇ, ਬਾਏ।
ਮੁੱਖ ਮੰਤਰੀ ਪੰਜਾਬ ਦੇ ਨਜ਼ਰ ਆ ਰਹੇ ਨੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ
ਹਾਂਜੀ ਪੁੱਤਰ ਜੀ, ਕੀ ਹਾਲ ਹੈ? ਕੀ ਨਾਮ ਹੈ ਬੱਚਿਆਂ ਦਾ? ਕੀ ਨਾਮ ਹੈ ਪੁੱਤਰ ਜੀ? ਅੱਛਾ, ਮੈਥ ਪੜ੍ਹ ਰਹੇ ਹੋ? Very good. ਕਿਹੜੀ ਨੌਵੀਂ ਕਲਾਸ?
ਹੋਏ।
ਏਟਥ ਹੈ। ਪੜ੍ਹਦੇ ਹੋ ਫਿਰ ਨਾ ਪੂਰਾ? ਮੰਮੀ ਪਾਪਾ ਖੁਸ਼ ਨੇ?
ਬੋਲ ਨਹੀਂ ਸਪੈਸ਼ਲ
ਇਹ ਅੱਛਾ, ਕੋਈ ਓਕੇ। ਅੱਛਾ ਅੱਛਾ, ਇਹਦੀ ਅਲੱਗ। ਹਾਂਜੀ, ਗੁੱਡ ਮਾਰਨਿੰਗ। ਕੀ ਹਾਲ ਹੈ ਬੇਟਾ?
ਡੈਸਕ ਤੇ ਬੈਠ ਕੇ ਗੱਲਬਾਤ ਕਰਦੇ ਨਜ਼ਰ ਆ ਰਹੇ।
ਕੀ ਪੜ੍ਹ ਰਹੇ ਹੋ?
ਮੈਂ ਸਰ
ਮੈਥ। ਅੱਛਾ, ਕੀ ਕਰਨਾ ਫਿਰ ਵੱਡੇ ਹੋ ਕੇ? ਕੀ ਬਣ?
ਡਾਕਟਰ।
ਡਾਕਟਰ ਬਣ। Very good. Medical ਲਾਉਂਗੇ ਅੱਗੇ ਜਾ ਕੇ?
ਹਾਂਜੀ।
Very good. ਕਿਹੜਾ ਪਿੰਡ ਹੈ?
ਚੱਕਲਾ।
ਆ ਨਾਲ ਹੀ ਹੈ ਤਾਂ।
ਹਾਂਜੀ, ਤੁਸੀਂ ਜਾਣਦੇ ਵੀ ਹੋਵੋਗੇ ਪਾਪਾ ਨੂੰ ਵੀ।
ਹਾਂ, ਇਹ ਮੈਂ ਪੱਕੇ ਕਿੰਨਾ?
ਰਜਿੰਦਰ ਸਿੰਘ ਚੱਕਲਾਂ ਦੇ ਜੀ।
ਅੱਛਾ, ਹਾਂ, ਅੱਛਾ ਅੱਛਾ ਅੱਛਾ, ਵੈਰੀ ਗੁੱਡ, ਵੈਰੀ।
ਹਾਂਜੀ, ਉਹਨਾਂ ਦੀ ਬੇਟੀ ਹਾਂ ਜੀ।
ਚਲੋ ਪੜ੍ਹਿਆ ਕਰੋ ਫਿਰ, ਵੱਡੇ ਅਫਸਰ ਬਣ ਜਾਣਾ, ਫਿਰ ਡਾਕਟਰ ਬਣ ਜਾਣਾ।
ਹਾਂਜੀ।
ਠੀਕ ਹੈ ਨਾ? Good luck.
ਦੇਖੋ, ਡਾਕਟਰ ਕਿਹਾ ਜੀ।
ਅਰੇ ਐਮਐਲਏ ਸਾਹਿਬ ਵੀ ਤਾਂ ਡਾਕਟਰ ਨੇ।
Sir, good morning.
Morning ਬੱਚੇ, ਤੁਸੀਂ ਕੀ ਬਣਨਾ?
ਮੈਂ ਸਰ ਜੱਜ ਬਣਨਾ ਹੈ।
ਜੱਜ।
ਹਾਂਜੀ।
Very good.
ਇਹ ਫਿਰ ਕਿਵੇਂ ਸੋਚਿਆ ਬੱਚੇ ਨੂੰ ਜੱਜ ਬਣਨਾ?
ਸਰ, ਪਹਿਲਾਂ ਮੈਂ ਆਪਣੀ ਸਕੂਲ ਸਟੱਡੀ ਪੂਰੀ ਕਰੂੰਗੀ। ਪਲੱਸ ਵਨ ਦੇ ਵਿੱਚ ਮੈਂ ਆਰਟਸ ਰੱਖਣੀ ਆ ਕਿਉਂਕਿ ਉਹਦੇ ਵਿੱਚ ਸੋਸ਼ੈਲੋਜੀ ਹੁੰਦੀ ਆ।
ਹੂੰ ਹੂੰ ਹੂੰ
ਸੋਸ਼ੈਲੋਜੀ ਦੇ ਵਿੱਚ ਜਿਵੇਂ ਆਪਣੇ ਦੇਸ਼ ਬਾਰੇ ਜਿਵੇਂ ਚੱਲ ਰਿਹਾ, ਉਹ ਹੁੰਦਾ ਏ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰੂੰਗੀ।
ਹੂੰ ਫਿਰ ਤੋਂ ਬਾਅਦ ਆਏ, ਫਿਰ ਤੁਸੀਂ ਉਸ ਤੋਂ ਬਾਅਦ ਫਿਰ ਉਧਰੋਂ ਲਾਅ ਲਾਅ ਗ੍ਰੈਜੂਏਟ ਕਰ।
ਹਾਂਜੀ, ਲੋਅ ਦਾ ਕੋਰਸ।
ਹੂੰ
ਉਸ ਤੋਂ ਬਾਅਦ ਬਣੂੰਗੀ।
ਜੱਜ ਬਣ ਜਾਏਗੀ।
ਹਾਂਜੀ, ਮੈਂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ ਹੈ।
Very good, very good. ਕੀ ਨਾਮ ਹੈ?
ਮੇਰਾ ਨਾਮ ਅਰਨਪ੍ਰੀਤ ਕੌਰ।
ਅਰਨਪ੍ਰੀਤ। ਲੈ ਫਿਰ ਹੁਣ ਤੁਸੀਂ ਤਾਂ ਜੱਜ ਬਣ ਜਾਣਾ।
ਹਾਂਜੀ।
ਬੜੇ ਤੁਹਾਡੇ ਕੋਲੇ ਮਸਲੇ ਆਇਆ ਕਰਨਗੇ ਲੋਕਾਂ ਦੇ, ਫਿਰ ਗਰੀਬਾਂ ਦੇ ਹੱਕ 'ਚ ਫੈਸਲੇ ਸੁਣਾਉਣੇ, ਠੀਕ ਹੈ?
ਹਾਂਜੀ।
ਵੀ ਸਹੀ ਇਨਸਾਫ ਹੋਵੇ, ਕੋਈ ਗਲਤ ਬੰਦਾ ਨਾ ਨਾ ਕੋਈ ਅਹ, ਮਤਲਬ ਨਾਲੇ ਤਾਂ ਕ੍ਰਾਈਮ ਕਰੇ, ਨਾਲੇ ਉਹਨੂੰ ਸਜ਼ਾ ਨਾ ਮਿਲੇ, ਫਿਰ ਇੱਦਾਂ ਨਹੀਂ ਹੋਣਾ ਚਾਹੀਦਾ ਨਾ।
ਹਾਂਜੀ। ਹਾਂਜੀ।
ਤਾਂ ਤੁਹਾਨੂੰ ਜੱਜ ਸਾਹਿਬ ਕਹਿਣ ਕਿ ਤੁਹਾਨੂੰ ਬੁਲਾਇਆ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ, thank you. ਚਲੋ ਬਸ।
ਮੁੱਖ ਮੰਤਰੀ ਪੰਜਾਬ ਦੇ।